750 ਕਿਸਾਨ ਸ਼ਹੀਦ ਹੋਇਆ, ਪਾਰਲੀਮੈਂਟ 'ਚ ਹਾਲ ਤੱਕ ਅਫਸੋਸ ਨਹੀਂ ਕੀਤਾ। ਨਹੀਂ ਮੈਡਮ, ਅਫਸੋਸ ਹੀ ਨਹੀਂ ਆਪਾਂ ਕੀਤਾ। ਤੁਸੀਂ ਅਫਸੋਸ ਕੀਤਾ ਇੱਥੇ ਮੀਟਿੰਗ ਤੋਂ ਪਹਿਲਾਂ? ਸਾਡਾ ਕਿਸਾਨ ਸ਼ਹੀਦ ਹੋਇਆ ਇੱਥੇ, ਸਾਡੇ ਕਿਸਾਨ ਸ਼ਹੀਦ ਹੋਏ, ਤੁਸੀਂ ਮੀਟਿੰਗ ਤੋਂ ਪਹਿਲਾਂ ਅਫਸੋਸ ਕੀਤਾ ਇੱਥੇ? ਨਹੀਂ ਕੀਤਾ।
ਇਹ ਮੀਟਿੰਗਾਂ ਅਫਸੋਸ ਕਰਨ ਵਾਲੀਆਂ।
ਨਹੀਂ ਕੀਤਾ।
ਕਿਉਂ ਅਫਸੋਸ ਕਰਨ ਵਾਲੀ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਲਹੂ ਪੀਣੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਖੋ ਮੈਮ, ਇੱਕ ਮਿੰਟ, ਮੁਕੇਰੀਆਂ ਦਾ ਐਮਐਲਏ ਸਾਡਾ ਭਾਜਪਾ ਦਾ। ਹਾਂਜੀ ਹਾਂਜੀ, ਜੰਗੀ ਲਾਲ ਜੀ ਇੱਥੇ ਬੈਠੇ ਆ। ਪੂਰੇ 2 ਸਾਲ ਅਸੀਂ ਧਰਨਿਆਂ ਤੇ ਬੈਠੇ ਰਹੇ, ਇਹ ਟੋਲ ਪਲਾਜ਼ੇ ਤੇ ਬੈਠੇ ਰਹੇ, ਸਾਰੇ ਕਿਤੇ।
ਬਸ
ਇੱਕ ਵਾਰ ਵੀ ਸਾਡੇ ਹੱਕ ਦੇ ਵਿੱਚ, ਸਾਡੇ ਹੱਕ ਦੇ ਵਿੱਚ ਕੋਈ ਮੈਡਮ ਜੀ, ਤੁਸੀਂ ਮਿਨਿਸਟਰ ਹੋ ਜਾਂ ਇਹ
ਬੱਚੇ, ਪਹਿਲਾਂ ਸੁਣ ਲਓ, ਸੁਣ ਲਓ, ਸੁਣ ਲਓ ਬੇਟੇ, ਸੁਣ ਲਓ।
ਇਹਨਾਂ ਨਾਲ ਗੱਲ ਕਰਨ ਦਾ ਮੈਮ ਮੈਮ ਪਲੀਜ਼।
ਅਸੀਂ ਗੱਲ, ਮੈਂ ਧਰਮਿੰਦਰ ਸਿੰਘ, ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜੀ ਭਾਜਪਾ ਦੀ ਲਗਾਤਾਰ ਜਿਹੜੀ ਚੋਣਾਂ ਦੇ ਵਿੱਚ ਭਾਜਪਾ ਦੇ ਐਮਪੀ ਦੇ ਕੈਂਡੀਡੇਟ ਹੈ ਮੁਕੇਰੀਆਂ ਦੇ ਵਿੱਚ, ਅੱਜ ਮੀਟਿੰਗ ਜੰਡਵਾਲ ਦੇ ਵਿੱਚ ਰੱਖੀ ਸੀ, ਜਿਹਦਾ ਵਿਰੋਧ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਕੱਠਿਆਂ ਹੋ ਕੇ ਕੀਤਾ ਤੇ ਮੌਕੇ ਦੇ ਉੱਪਰ ਪ੍ਰਸ਼ਾਸਨ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਜਿਹੜੀ ਹੈ ਐਮਪੀ ਕੈਂਡੀਡੇਟ ਨਾਲ ਗੱਲਬਾਤ ਕਰਾਈ। ਪਰ ਜੇ ਸਹੀ ਗੱਲ ਦੇਖੀਏ, ਜ਼ਮੀਨੀ ਸਤਰ ਦੇ ਉੱਪਰ ਕਿਸਾਨਾਂ ਤੇ ਕੀਤੇ ਹੋਏ ਅਤਿਆਚਾਰ, ਲਾਗੂ ਕੀਤੇ ਹੋਏ ਕਾਲੇ ਕਾਨੂੰਨਾਂ ਦਾ ਕੋਈ ਜਵਾਬ ਨਹੀਂ ਹੈ ਹੁਸ਼ਿਆਰਪੁਰ ਦੇ ਭਾਜਪਾ ਦੇ ਉਮੀਦਵਾਰ ਦੇ ਕੋਲ, ਸਿਵਾਏ ਇੱਕ ਲਾਰੇ ਹੈ ਵੀ ਅਸੀਂ ਮੁੱਦੇ ਨਹੀਂ ਪਹਿਲਾਂ ਦੱਸਾਂਗੇ। ਮੁੱਦੇ ਤੋਂ ਬਗੈਰ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਂਦੀ ਹੈ? ਜਿਹੜੇ ਲਗਾਤਾਰ ਭਾਜਪਾ ਨੇ ਗੱਲ ਕੀਤੀ ਹੈ ਵੀ 2 ਕਰੋੜ ਰੁਜ਼ਗਾਰ ਦੇਵਾਂਗੇ ਸਾਲ ਦਾ, ਭਾਜਪਾ ਨੇ 15-15 ਲੱਖ ਰੁਪਈਆ ਦੇਣ ਦੀ ਗੱਲ ਕੀਤੀ ਸੀ, ਭਾਜਪਾ ਨੇ ਸਵਾਮੀਨਾਥਨ ਰਿਪੋਰਟ ਦਾ C2 formula ਜਿਹੜਾ ਹੈ 50% ਦੇ ਨਾਲ ਲਾਗੂ ਕਰਨ ਦੀ ਗੱਲ ਕੀਤੀ ਸੀ। ਇਹ ਸਾਰੀ ਗੱਲਾਂ ਤੋਂ ਭਾਜਪਾ ਭੱਜੀ ਹੈ। ਉਹਦੇ ਖਿਲਾਫ ਜਿਹੜਾ ਕਰੋਨਾ ਮਹਾਮਾਰੀ ਦੇ ਵਿੱਚ 14 ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸਿਆ ਹੈ ਤੇ GST ਦੇ ਨਾਲ ਛੋਟੇ ਵਪਾਰੀਆਂ ਦਾ ਕਾਰੋਬਾਰ ਖੁੱਸਿਆ ਹੈ। ਇਹ ਸਾਰੀ ਗੱਲਾਂ ਦਾ ਕੋਈ ਜਵਾਬ ਨਹੀਂ ਹੈ ਭਾਜਪਾ ਦੇ ਹੁਸ਼ਿਆਰਪੁਰ ਦੇ ਉਮੀਦਵਾਰ ਤੋਂ। ਅਸੀਂ ਮੁਕੇਰੀਆਂ ਦੇ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕਰਦੇ ਹਾਂ, ਜਿੱਥੇ ਅਸੀਂ ਅੱਜ ਦਾ ਵਿਰੋਧ ਕਰ ਰਹੇ ਹਾਂ, ਮੁਕੇਰੀਆਂ ਦੇ ਪਿੰਡਾਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਗੁੰਡੇ ਸਰਮਾਏਦਾਰਾਂ ਦੀ ਸਰਕਾਰ ਹੈ। ਜੇ ਭਾਰਤ ਦੇ ਵਿੱਚ ਸੱਤਾ 'ਚ ਦੁਬਾਰਾ ਤੋਂ ਆਈ ਤੇ ਭਾਰਤ ਦਾ ਕਿਰਤੀ ਵਰਗ ਤਬਾਹ ਹੋ ਜਾਣਾ। ਇਹ ਨੌਕਰੀਆਂ, ਇਹ ਰੁਜ਼ਗਾਰ ਦੇ ਸਾਧਨ, ਇਹ ਕਿਰਤੀ ਵਰਗ ਜਾਂ ਕਹਿ ਲਈਏ ਜ਼ਮੀਨਾਂ, ਮਜ਼ਦੂਰੀ, ਕੁਝ ਨਹੀਂ ਰਹਿ ਜਾਣਾ ਭਾਰਤ ਦੇ ਵਿੱਚ। ਅਡਾਨੀ ਅੰਬਾਨੀਆਂ ਦਾ ਰਾਜ ਹੋਣਾ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇਹ ਵਿਰੋਧ ਕੀਤਾ, ਇਹ ਲਗਾਤਾਰ ਕਰਦੇ ਰਵਾਂਗੇ ਤੇ ਮੁਕੇਰੀਆਂ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਾਜਪਾ ਦੇ ਕਿਸੇ ਵੀ ਲੀਡਰ ਦੀ ਜਿਹੜੀ ਹੈ ਉਹ ਮੀਟਿੰਗ ਪਿੰਡਾਂ ਦੇ ਵਿੱਚ ਨਾ ਕਰਾਈ ਜਾਵੇ। ਜੇ ਹੋਏਗੀ, ਅੱਜ ਤੋਂ ਵੀ ਹੋਰ ਤਿੱਖੇ ਰੂਪ ਦੇ ਵਿੱਚ ਜਿਹੜਾ ਇਹਦਾ ਵਿਰੋਧ ਕਰਾਂਗੇ, ਨਾ ਮੀਟਿੰਗ ਕਰਾਂਗੇ, ਨਾ ਹੀ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਪਿੰਡ ਦੇ ਵਿੱਚ ਮੀਟਿੰਗ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ ਫੈਸਲਾ ਹੈ। ਧੰਨਵਾਦ। ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਲਹੂ ਪੀਣੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਜੋਗੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੁਸ਼ਮਣ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਜਪਾ ਦੀਆਂ ਰੈਲੀਆਂ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਭਾਜਪਾ ਦੀਆਂ ਰੈਲੀਆਂ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਜਪਾ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਤੁਸੀਂ ਨਹੀਂ ਰੋਕਿਆ ਤੇ ਉੱਥੇ ਸੀਮੈਂਟ ਦੇ ਬੈਰੀਕੇਡ ਪਾਕਿਸਤਾਨ ਨੇ ਨਹੀਂ ਲਾਤੇ ਆ ਕੇ, ਠੀਕ ਹੈ। ਮੈਂ
ਕਿਹੜੇ ਮੁੱਦਿਆਂ ਤੇ ਅੱਜ ਐਮਪੀ ਦੀ ਸੀਟ ਤੋਂ ਆ ਕੇ ਵੋਟਾਂ ਮੰਗ ਰਹੇ ਸੀ? ਸਾਨੂੰ ਕੋਈ ਮੁੱਦੇ ਦੱਸੋ, ਕਿਹੜੇ ਮੁੱਦਿਆਂ ਤੇ ਮੰਗ ਰਹੇ ਹੋ, ਸਾਨੂੰ ਦੱਸੋ, ਚਾਨਣਾ ਪਾਓ।
ਕੋਈ ਮੁੱਦੇ ਅਸੀਂ ਕਦੀ ਪਹਿਲਾਂ ਕੋਈ ਮੁੱਦੇ ਨਹੀਂ ਕਹੀਦੇ।
ਅੱਛਾ ਜੀ।
ਸੋਮ ਪ੍ਰਕਾਸ਼ ਜੀ ਨੇ ਪਹਿਲਾਂ ਵੀ ਬਹੁਤ ਇਲੈਕਸ਼ਨਾਂ ਲੜੀਆਂ, ਕਦੀ ਨਹੀਂ ਕਹੀਦੇ ਮੁੱਦੇ, ਪਹਿਲਾਂ ਨਹੀਂ ਰੱਖੀਦੇ ਅਸੀਂ ਮੁੱਦੇ, ਪਰ ਪਬਲਿਕ ਨੇ
ਪਰ ਆਏ ਤਾਂ ਨਹੀਂ ਕਦੀ। ਆਏ ਨਹੀਂ ਕਦੀ। ਫਿਰ ਸੌਖਾ ਹੋ ਜਾਂਦਾ ਨਾ ਵੀ ਬਾਅਦ ਦੇ ਵਿੱਚ ਜਵਾਬ ਨਾ ਦੇਣਾ।
ਬਿਲਕੁਲ ਨਹੀਂ, ਅਸੀਂ ਝੂਠ ਨਹੀਂ ਬੋਲ ਸਕਦੇ।
ਮੁੱਦੇ ਦੱਸਣ ਪਬਲਿਕ ਜਾ ਰਹੀ ਸੀ, ਇੱਕ ਮਿੰਟ ਜੀ, ਜਦੋਂ ਮੁੱਦੇ ਦੱਸਣ ਹੀ ਜਾ ਰਹੇ ਸੀ ਨਾ ਜੀ ਦਿੱਲੀ, ਫਿਰ ਉਹਨਾਂ ਨੂੰ ਰੋਕਿਆ ਕਿਉਂ ਗਿਆ ਜੀ?
ਸਾਡੇ ਨਾਲ ਮੇਰੀ ਗੱਲ ਸੁਣੋ। ਸੋਮ ਪ੍ਰਕਾਸ਼ ਜੀ।
ਉਹਦਾ ਕੀ ਜਵਾਬ ਹੈ?
ਦੇਖੋ, ਇਹ ਦੋ ਸਰਕਾਰਾਂ ਦੀ ਗੱਲ ਹੈ, ਪੰਜਾਬ ਸਰਕਾਰ ਵੀ ਹੈ ਉੱਥੇ, ਤੁਸੀਂ ਪੰਜਾਬ ਸਰਕਾਰ ਨੂੰ
ਪੰਜਾਬ ਸਰਕਾਰ ਨੇ ਉਹਨਾਂ ਨੇ ਬੈਰੀਕੇਡ ਨਹੀਂ ਲਾਏ।
ਪੰਜਾਬ ਸਰਕਾਰ ਵੀ ਉਨੀ ਕਾਤਲ ਜ਼ਿੰਮੇਵਾਰ ਹੈ, ਕਾਤਲ ਹੈ ਜਿੰਨੇ ਤੁਸੀਂ ਹੋ।
ਉਹ ਜਵਾਬ ਉਹਨਾਂ ਤੋਂ ਮੰਗਾਂਗੇ।
ਜੋ ਤੁਹਾਡੀ ਬੀਜੇਪੀ ਸਰਕਾਰ ਕਰ ਰਹੀ ਆ, ਉਹ ਸਾਡੇ ਨਾਲ ਚੰਗਾ ਨਹੀਂ ਕਰ ਰਹੀ। ਕਿਸਾਨਾਂ ਮਜ਼ਦੂਰਾਂ ਦਾ ਸਾਹ ਘੁੱਟ ਰਹੇ ਆ। 400 ਰੁਪਏ ਵਾਲਾ ਸਿਲੰਡਰ, ਉਹ ਸਮਤੀ ਰਾਣੀ ਜਿਹੜੀ ਆ ਉੱਥੇ ਬੈਠੀ ਆ, 1100 ਰੁਪਏ ਦੇ ਸਿਲੰਡਰ ਤੇ ਬਹਿ ਕੇ ਬੜੀ ਖੁਸ਼ ਹੋਣ ਡਈ ਆ, ਬਹੁਤ ਖੁਸ਼ ਹੋਣ ਡਈ ਆ। ਕੀ ਕਰੋਗੇ ਤੁਸੀਂ ਵਿਕਾਸ? ਕਿਹੜੇ ਵਿਕਾਸ ਤੇ ਵੋਟਾਂ ਮੰਗ ਰਹੇ ਹੋ? ਸਾਨੂੰ ਦੱਸ ਤੇ ਦਿਓ ਮੈਡਮ। ਆਹ ਬੰਦਾ 1.5 ਸਾਲ, ਮੈਂ 1.5 ਸਾਲ ਜੰਗੀ ਲਾਲ ਮਹਾਜਨ ਨੂੰ ਪੁੱਛੋ, 1.5 ਸਾਲ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਆਹੀ ਸੰਘਰਸ਼ ਲੜਿਆ। ਤੁਹਾਡੇ ਸੋਮ ਪ੍ਰਕਾਸ਼ ਜੀ, ਤੁਹਾਡੇ ਹਸਬੈਂਡ ਸਾਡੇ ਨਾਲ ਮੀਟਿੰਗਾਂ 'ਚ ਬੈਠੇ, ਇੱਕ ਵਾਰ ਵੀ ਆਹ ਨਾਲ, ਇੱਕ ਵਾਰ ਵੀ
ਨਾਲ ਕਿੱਥੋਂ ਖੜੇ ਆ? ਸਾਡਾ ਕਤਲ ਕਰਵਾ ਰਹੇ ਆ, ਸਾਡਾ।
ਧਰਮਿੰਦਰ ਜੀ,
ਧਰਮਿੰਦਰ, ਕਰੋ ਗੱਲ, ਕਰੋ।
ਇੱਕ ਮਿੰਟ ਗੱਲ ਕਰ ਲਓ।
ਘੱਟੋ ਘੱਟ ਦੇਖੋ ਇੱਕ ਸਾਡੇ
ਸੋਮ ਪ੍ਰਕਾਸ਼ ਜੀ ਨੇ ਹਮੇਸ਼ਾ ਹੀ ਗੱਲ ਕੀਤੀ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਗੱਲ ਮੰਨੀ।
ਆਏ ਨਹੀਂ ਕਦੀ ਜੀ।
ਹੁਣ ਮੇਰੀ ਇੱਕ ਹੁਣ ਗੱਲ
ਕਿਹੜੀ ਗੱਲ ਮੰਨੀ ਮੈਡਮ ਜੀ? ਨਹੀਂ, ਕਿਹੜੀ ਗੱਲ? 750 ਕਿਸਾਨ ਸ਼ਹੀਦ ਹੋਇਆ, ਪਾਰਲੀਮੈਂਟ 'ਚ ਹਾਲ ਤੱਕ ਅਫਸੋਸ ਨਹੀਂ ਕੀਤਾ। ਨਹੀਂ ਮੈਡਮ, ਅਫਸੋਸ ਹੀ ਨਹੀਂ ਆਪਾਂ ਕੀਤਾ। ਤੁਸੀਂ ਅਫਸੋਸ ਕੀਤਾ ਇੱਥੇ ਮੀਟਿੰਗ ਤੋਂ ਪਹਿਲਾਂ? ਸਾਡਾ ਕਿਸਾਨ ਸ਼ਹੀਦ ਹੋਇਆ ਇੱਥੇ, ਸਾਡੇ ਕਿਸਾਨ ਸ਼ਹੀਦ ਹੋਏ, ਤੁਸੀਂ ਮੀਟਿੰਗ ਤੋਂ ਪਹਿਲਾਂ ਅਫਸੋਸ ਕੀਤਾ ਇੱਥੇ? ਨਹੀਂ ਕੀਤਾ।
ਇਹ ਮੀਟਿੰਗਾਂ ਅਫਸੋਸ ਕਰਨ ਵਾਲੀਆਂ।
ਨਹੀਂ ਕੀਤਾ।
ਕਿਉਂ ਅਫਸੋਸ ਕਰਨ ਵਾਲੀਆਂ ਕਿਉਂ ਨਹੀਂ? ਕਿਉਂ ਨਹੀਂ?
ਕਿਉਂ ਨਹੀਂ ਕਰਨੀ?
ਕਿਉਂ ਨਹੀਂ?
ਸਾਡਾ 750 ਕਿਸਾਨ
ਅੱਜ ਅੱਜ ਪ੍ਰਧਾਨ ਮੰਤਰੀ
ਇੱਕ ਮਿੰਟ, ਜਵਾਬ ਵੀ ਲਓ।
ਜਵਾਬ ਤਾਂ ਲੈ ਲਓ, ਜਵਾਬ ਤਾਂ ਲੈ ਲਓ।
ਜਵਾਬ ਵੀ ਗੱਲ ਕਰਨ ਵੀ ਦਿਓ ਨਾ, ਗੱਲ ਕਰਨ ਵੀ ਦਿਓ, ਕੁਐਸਚਨ ਕਰਦੇ, ਆਨਸਰ ਲਓ ਨਾ।
ਹਾਂਜੀ, ਜਵਾਬ ਨਹੀਂ, ਕਰ ਲਓ
ਕੋਈ ਗੱਲ ਨਹੀਂ,
ਦੱਸੋ ਦੱਸੋ ਜੀ, ਦੱਸੋ ਕੀ ਦੱਸੋ।
ਜਵਾਬ ਦੇਖੋ, ਹਰ ਮੀਟਿੰਗ 'ਚ ਸਾਰੇ ਅਹੁਦੇਦਾਰਾਂ ਨਾਲ ਗੱਲਾਂ ਕੀਤੀਆਂ
ਇਧਰ ਆਓ ਬਜ਼ੁਰਗੋ, ਇੱਕ ਮਿੰਟ ਯਾਰ।
ਹਾਂਜੀ।
ਔਰ ਗੱਲਬਾਤ ਕੌਣ ਕਰਦਾ ਸੀ? ਜਵਾਬ ਦੇਣਾ ਸੀ ਉੱਪਰਲੀ ਲੀਡਰਸ਼ਿਪ ਨੇ। ਤੁਹਾਡੀ ਕਮੇਟੀ ਬਣ ਕੇ ਵੀ ਬਹਿੰਦੀ ਸੀ ਨਾਲ, ਔਰ ਜੋ ਕਮੇਟੀ ਬਾਹਰ ਨਿਕਲ ਕੇ ਅੰਦਰ ਫੈਸਲੇ ਕਰਦੇ ਸੀ, ਬਾਹਰ ਆ ਕੇ ਉਹ ਖਤਮ ਹੋ ਜਾਂਦੇ ਸੀ।
ਖਤਮ।
ਨਹੀਂ ਮੈਡਮ ਜੀ, ਮੈਂ ਮੀਟਿੰਗਾਂ 'ਚ ਰਿਹਾ 11, ਇੱਕ ਮਿੰਟ, ਇੱਕ ਮਿੰਟ, ਮੈਂ
ਤੁਸੀਂ ਕੰਟਰੈਕਟ ਕਰ ਰਹੇ ਸੀ 5 ਸਾਲ ਦਾ।
ਇੱਕ ਮਿੰਟ ਯਾਰ, ਇੱਕ ਮਿੰਟ ਗੱਲ।
11 ਮੀਟਿੰਗਾਂ ਦੇ ਵਿੱਚ ਸ਼ਾਮਲ ਰਿਹਾ।
ਆਪਾਂ ਧਰਨਾ ਕਿਉਂ ਚੱਕਿਆ
ਸਾਡੇ ਕੇਂਦਰੀ ਮਿਨਿਸਟਰ ਰਹੇ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਇੱਕ ਵਾਰ ਵੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਹੱਕ 'ਚ ਨਹੀਂ ਬੋਲੇ।
ਨਹੀਂ ਬੋਲੇ।
ਬਕਾਇਦਾ ਪ੍ਰਚਾਰ ਕਰਦੇ ਸੀ ਕਿਸਾਨ ਇਹ ਕਾਨੂੰਨ ਚੰਗੇ ਹੈ, ਕਾਨੂੰਨ ਗਲਤ ਸੀਗੇ, ਕਾਨੂੰਨ ਗਲਤ ਸੀਗੇ, ਫਿਰ ਮਾਫੀ ਕਿਉਂ ਭਗਵੰਤ ਮਾਨ ਨੇ ਮੰਗੀ?
ਸਾਰੇ ਕਹਿੰਦੀ ਮੇਰੀ ਦੇਖੋ, ਉਹ ਕਹਿੰਦੇ ਪੰਜਾਬ, ਆਪਾਂ ਮੇਰੀ ਗੱਲ ਸੁਣੋ, ਪੰਜਾਬ ਨੂੰ ਐਮਐਸਪੀ ਮਿਲੀ ਜੋ ਕਿਹਾ ਮਿਲੀ?
ਕਿਹੜੀ ਕਿਹੜੀ ਮਿਲੀ ਮੈਡਮ?
ਕਿਹੜੀ ਮਿਲੀ ਜੀ?
ਕਿਹੜੀ
ਕਿਹੜੀ ਮਿਲੀ?
ਕਣਕ ਤੇ ਝੋਨੇ ਤੇ ਅਸਰ
ਹਾਂਜੀ,
ਨਾ
ਕੀਤਾ ਹੈਗਾ।
ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ?
ਨਾ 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 ਨਾ, ਬਾਕੀ
ਅੱਛਾ, ਮੇਰੀ ਗੱਲ
ਇੱਕ ਮਿੰਟ, ਕਣਕ ਝੋਨੇ ਨਾਲ ਗੁਜ਼ਾਰਾ ਹੋ ਜਾਂਦਾ?
ਦੇਖੋ ਮੇਰੀ ਗੱਲ,
ਕਿੰਨੇ ਕੁਇੰਟਲ ਕਣਕ ਨਿਕਲਦੀ ਹੈ ਕਿੱਲੇ ਚੋਂ, ਪਤਾ ਤੁਹਾਨੂੰ? ਤੁਹਾਨੂੰ ਪਤਾ ਕਿੰਨਾ ਬਿੱਲ ਪੈਂਦਾ ਹੈ?
ਆਪਾਂ ਫਸਲ ਹੀ ਇਹ
ਤੁਸੀਂ ਕਾਹਦੀ ਅਸੀਂ ਤਾਂ ਹੋਰ ਨਹੀਂ ਨਹੀਂ, ਇਹ ਫਿਰ ਇਦਾਂ ਫਿਰ ਹੋਰ ਪਿੰਡ ਦੇ ਵਿੱਚ ਕਰਾਂਗੇ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ।
ਫਿਰ ਸਾਡੀ ਗੱਲ ਨਹੀਂ ਹੋ ਰਹੀ, ਚਲੋ ਉਹ ਯਾਰ ਕੋਈ ਕਰਨੀ ਆ, ਅਸੀਂ ਪਿੱਛੇ ਖੜੇ ਇਹ ਤਾਂ ਫਿਰ ਕਾਹਲੀ ਹੈ ਨਾ, ਇਹ ਤਾਂ ਕਾਹਲੀ ਪਲੀਜ਼।
dharminer ਡਿਬੇਟ ਕਰਨੀ, ਡਿਬੇਟ ਕਰ, ਖੁੱਲ ਕੇ ਕਰ, ਪਿੱਛੇ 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 ਪਿੱਛੇ, ਕੋਈ ਗੱਲ ਪਲੀਜ਼ ਫਿਰ ਖੁੱਲ ਕੇ ਕਰੋ, ਕੋਈ ਗੱਲ ਨਹੀਂ।
ਹਾਂਜੀ,
ਇੱਕ ਬੰਦਾ ਬੋਲੇ, ਇੱਕ ਆਨਸਰ ਲੈ
ਪਰਲੇ ਪਾਸੇ ਆ ਜਾਓ, ਪਰਲੇ ਪਾਸੇ ਸਾਹਮਣੇ ਆਓ, ਸਾਹਮਣੇ ਆਓ, ਸਾਹਮਣੇ। ਜਾਂ ਤੁਹਾਡਾ ਟੇਬਲ ਮੀਟਿੰਗ ਕਰਾ ਦਿੰਦੇ ਬਹਿ ਕੇ ਕਿਤੇ ਕਰਾ ਦਿਓ, ਰੱਖ ਲਓ, ਰੱਖੋ।
ਕੋਈ ਨਹੀਂ, ਰੱਖ ਲਾਂਗੇ ਅਸੀਂ।
ਫਿਰ ਅਸੀਂ ਤਾਂ ਕਿੰਨੀ ਦੇਰ ਲੱਗਣਾ
ਨਹੀਂ ਨਹੀਂ, ਤੁਸੀਂ ਦੇਖੋ ਮੈਮ, ਇੱਕ ਮਿੰਟ, ਮੁਕੇਰੀਆਂ ਦਾ ਐਮਐਲਏ ਸਾਡਾ ਭਾਜਪਾ ਦਾ, ਹਾਂਜੀ, ਜੰਗੀ ਲਾਲ ਜੀ ਇੱਥੇ ਬੈਠੇ ਆ।
ਹਾਂਜੀ,
ਪੂਰੇ 2 ਸਾਲ ਅਸੀਂ ਧਰਨਿਆਂ ਤੇ ਬੈਠੇ ਰਹੇ, ਇਹ ਟੋਲ ਪਲਾਜ਼ੇ ਤੇ ਬੈਠੇ ਰਹੇ, ਸਾਰੇ ਕਿਤੇ ਬੈਠੇ ਰਹੇ।
ਬੇਟੇ ਜੀ, ਹੁਣ ਮੇਰੀ ਇਸ ਗੱਲ ਦਾ ਜਵਾਬ
ਇੱਕ ਵਾਰ ਵੀ
ਹੁਣ
ਦਿਓ,
ਸਾਡੇ ਹੱਕ ਦੇ ਵਿੱਚ,
ਸੁਣ ਤਾਂ ਲਓ ਬੱਚੇ, ਸੁਣੋ
ਹੁਣ ਜਵਾਬ
ਸਾਡੇ ਹੱਕ ਦੇ ਵਿੱਚ ਕੋਈ ਸਟੇਟਮੈਂਟ ਨਹੀਂ।
ਪਹਿਲਾਂ, ਸੁਣ ਲਓ, ਸੁਣ ਲਓ, ਸੁਣ ਲਓ ਬੱਚੇ, ਸੁਣ ਲਓ।
ਮੈਡਮ ਜੀ, ਤੁਸੀਂ ਮਿਨਿਸਟਰ ਹੋ ਜਾਂ ਇਹ ਖੜੇ ਆ
ਚੁੱਪ
ਇਹ ਇਹਨਾਂ ਨਾਲ ਗੱਲ ਕਰਨ ਨਾ ਮੈਮ, ਮੈਮ ਪਲੀਜ਼ ਇਹਨਾਂ ਨੂੰ ਗੱਲ ਕਰਨ ਦਿਓ।
ਤੁਹਾਡੇ ਨਾਲ ਗੱਲ ਕਰੀਏ, ਅਸੀਂ ਵੀ ਜਥੇਬੰਦੀਆਂ ਦੇ ਲੀਡਰ ਆ, ਜ਼ਿੰਮੇਵਾਰ ਨਾਲ ਗੱਲ ਕਰਦੇ
ਨਾ ਬੋਲੋ ਬੇਟਾ, ਇੱਕ ਇੱਕ ਕਰਕੇ ਬੋਲੋ, ਜਵਾਬ ਮੈਂ ਤੁਹਾਨੂੰ ਦਊਂਗੀ।
ਕੋਈ ਗੱਲ, ਕੋਈ ਗੱਲ, ਠੀਕ ਹੈ ਭਾਜੀ।
ਮੈਂ ਪਰ
ਹੋ ਗਿਆ ਹੁਣ, ਹੋ ਗਈ ਗੱਲ,
ਧਰਮਿੰਦਰ ਜੀ, ਆਪਾਂ ਖਤਮ ਕਰੀਏ।
ਦੇਖੋ, ਮੇਰੀ ਗੱਲ ਸੁਣੋ, ਆਪਾਂ 2 ਸਾਲ ਬੈਠ ਕੇ ਉੱਠ ਕੇ ਆਏ ਆ ਨਾ, ਕੁਝ ਫੈਸਲਾ ਕਰਕੇ ਹੀ ਉੱਠੇ ਆ
ਬਸ ਹੋ ਗਈ। ਠੀਕ ਹੈ ਜੀ।
ਹਾਂ।
ਨਾ, ਤਾਂ ਹੀ ਆਏ ਆ ਨਾ।
ਨੁਕਸਾਨ ਕਿੰਨਾ ਮੈਡਮ ਹੋਇਆ? ਨੁਕਸਾਨ ਕਿੰਨਾ ਹੋਇਆ?
ਨੁਕਸਾਨ ਕਿੰਨਾ?
ਜੇ ਨੁਕਸਾਨ ਹੁੰਦਾ ਸੀ ਉੱਥੇ ਕਿਉਂ ਆਪਾਂ?
ਚਲੋ ਸਾਡੀ ਇਹ ਬੇਨਤੀ ਹੈ
ਨਹੀਂ ਨਹੀਂ ਨਹੀਂ, ਇੱਕ ਮਿੰਟ
ਜੇ ਆਪਾਂ ਨੂੰ ਕੁਝ ਮਿਲਿਆ ਤੇ
ਮੁਕੇਰੀਆਂ ਦੀਆਂ, ਚਲੋ ਮੈਂ ਗੱਲ ਖਤਮ ਕਰਦਾ।
ਦੱਸਦੇ ਹਾਂ ਜੀ।
ਮੁਕੇਰੀਆਂ ਦੀਆਂ
ਮੈਂ ਹਮੇਸ਼ਾ ਤੁਹਾਡੇ ਨਾਲ
ਦੱਸੋ ਦੱਸੋ, ਇੱਕ ਮਿੰਟ ਬੇਨਤੀ ਕਰ ਲੈਂਦਾ ਨਾ।
ਇੱਕ ਮਿੰਟ, ਸਾਡੀ ਬੇਨਤੀ, ਸਾਡੀ ਬੇਨਤੀ ਹੈ ਵੀ ਇੱਥੇ
ਬਸ ਬਸ ਮੰਨ ਲਿਆ, ਚਲੋ ਕੋਈ
ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ।
ਆ ਜਾਓ ਉਧਰ ਆ ਜਾਓ।
ਕਿਸਾਨ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ। ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜੀ ਭਾਜਪਾ ਦੀ ਲਗਾਤਾਰ ਜਿਹੜੀ ਚੋਣਾਂ ਦੇ ਵਿੱਚ ਭਾਜਪਾ ਦੇ ਐਮਪੀ ਦੇ ਕੈਂਡੀਡੇਟ ਹੈ ਮੁਕੇਰੀਆਂ ਦੇ ਵਿੱਚ, ਅੱਜ ਮੀਟਿੰਗ ਜੰਡਵਾਲ ਦੇ ਵਿੱਚ ਰੱਖੀ ਸੀ, ਜਿਹਦਾ ਵਿਰੋਧ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਕੱਠਿਆਂ ਹੋ ਕੇ ਕੀਤਾ ਤੇ ਮੌਕੇ ਦੇ ਉੱਪਰ ਪ੍ਰਸ਼ਾਸਨ ਨੇ
ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਜਿਹੜੀ ਹੈ ਐਮਪੀ ਕੈਂਡੀਡੇਟ ਨਾਲ ਗੱਲਬਾਤ ਕਰਾਈ, ਪਰ ਜੇ ਸਹੀ ਗੱਲ ਦੇਖੀਏ ਜ਼ਮੀਨੀ ਸਤਰ ਦੇ ਉੱਪਰ ਕਿਸਾਨਾਂ ਤੇ ਕੀਤੇ ਹੋਏ ਅਤਿਆਚਾਰ, ਲਾਗੂ ਕੀਤੇ ਹੋਏ ਕਾਲੇ ਕਾਨੂੰਨਾਂ ਦਾ ਕੋਈ ਜਵਾਬ ਨਹੀਂ ਹੈ ਹੁਸ਼ਿਆਰਪੁਰ ਦੇ ਭਾਜਪਾ ਦੇ ਉਮੀਦਵਾਰ ਦੇ ਕੋਲ, ਸਿਵਾਏ ਇੱਕ ਲਾਰੇ ਹੈ ਵੀ ਅਸੀਂ ਮੁੱਦੇ ਨਹੀਂ ਪਹਿਲਾਂ ਦੱਸਾਂਗੇ। ਮੁੱਦੇ ਤੋਂ ਬਗੈਰ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਂਦੀ ਹੈ? ਜਿਹੜੇ ਲਗਾਤਾਰ ਭਾਜਪਾ ਨੇ ਗੱਲ ਕੀਤੀ ਹੈ ਵੀ 2 ਕਰੋੜ ਰੋਜ਼ਗਾਰ ਦੇਵਾਂਗੇ ਸਾਲ ਦਾ, ਭਾਜਪਾ ਨੇ 15-15 ਲੱਖ ਰੁਪਈਆ ਦੇਣ ਦੀ ਗੱਲ ਕੀਤੀ ਸੀ, ਭਾਜਪਾ ਨੇ ਸਵਾਮੀਨਾਥਨ ਰਿਪੋਰਟ ਦਾ C2 formula ਜਿਹੜਾ ਹੈ 50% ਦੇ ਨਾਲ ਲਾਗੂ ਕਰਨ ਦੀ ਗੱਲ ਕੀਤੀ ਸੀ। ਇਹ ਸਾਰੀ ਗੱਲਾਂ ਤੋਂ ਭਾਜਪਾ ਭੱਜੀ ਹੈ। ਉਹਦੇ ਖਿਲਾਫ ਜਿਹੜਾ ਕਰੋਨਾ ਮਹਾਮਾਰੀ ਦੇ ਵਿੱਚ 14 ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸਿਆ ਹੈ ਤੇ GST ਦੇ ਨਾਲ ਛੋਟੇ ਵਪਾਰੀਆਂ ਦਾ ਕਾਰੋਬਾਰ ਖੁੱਸਿਆ ਹੈ। ਇਹ ਸਾਰੀ ਗੱਲਾਂ ਦਾ ਕੋਈ ਜਵਾਬ ਨਹੀਂ ਹੈ ਭਾਜਪਾ ਦੇ ਹੁਸ਼ਿਆਰਪੁਰ ਦੇ ਉਮੀਦਵਾਰ ਤੋਂ। ਅਸੀਂ ਮੁਕੇਰੀਆਂ ਦੇ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕਰਦੇ ਹਾਂ, ਜਿੱਥੇ ਅਸੀਂ ਅੱਜ ਇਹਦਾ ਵਿਰੋਧ ਕਰ ਰਹੇ ਹਾਂ, ਮੁਕੇਰੀਆਂ ਦੇ ਪਿੰਡਾਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਗੁੰਡੇ ਸਰਮਾਏਦਾਰਾਂ ਦੀ ਸਰਕਾਰ ਹੈ। ਜੇ ਭਾਰਤ ਦੇ ਵਿੱਚ ਸੱਤਾ 'ਚ ਦੁਬਾਰਾ ਤੋਂ ਆਈ ਤੇ ਭਾਰਤ ਦਾ ਕਿਰਤੀ ਵਰਗ ਤਬਾਹ ਹੋ ਜਾਣਾ। ਇਹ ਨੌਕਰੀਆਂ, ਇਹ ਰੁਜ਼ਗਾਰ ਦੇ ਸਾਧਨ, ਇਹ ਕਿਰਤੀ ਵਰਗ ਜਾਂ ਕਹਿ ਲਈਏ ਜ਼ਮੀਨਾਂ, ਮਜ਼ਦੂਰੀ, ਕੁਝ ਨਹੀਂ ਰਹਿ ਜਾਣਾ ਭਾਰਤ ਦੇ ਵਿੱਚ। ਅਡਾਨੀ ਅੰਬਾਨੀਆਂ ਦਾ ਰਾਜ ਹੋਣਾ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇਹ ਵਿਰੋਧ ਕੀਤਾ, ਇਹ ਲਗਾਤਾਰ ਕਰਦੇ ਰਵਾਂਗੇ ਤੇ ਮੁਕੇਰੀਆਂ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਾਜਪਾ ਦੇ ਕਿਸੇ ਵੀ ਲੀਡਰ ਦੀ ਜਿਹੜੀ ਹੈ ਉਹ ਮੀਟਿੰਗ ਪਿੰਡਾਂ ਦੇ ਵਿੱਚ ਨਾ ਕਰਾਈ ਜਾਵੇ। ਜੇ ਹੋਏਗੀ, ਅੱਜ ਤੋਂ ਵੀ ਹੋਰ ਤਿੱਖੇ ਰੂਪ ਦੇ ਵਿੱਚ ਜਿਹੜਾ ਇਹਦਾ ਵਿਰੋਧ ਕਰਾਂਗੇ, ਨਾ ਮੀਟਿੰਗ ਕਰਾਂਗੇ, ਨਾ ਹੀ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਪਿੰਡ ਦੇ ਵਿੱਚ ਮੀਟਿੰਗ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ ਫੈਸਲਾ ਹੈ। ਧੰਨਵਾਦ।